ਬਹੁਤ ਸਾਰੇ ਬੱਚੇ ਆ, ਚਾਹੇ ਉਹ ਭੱਠਿਆਂ ਦੇ ਉੱਤੇ ਜਾਂ ਸਲੱਮ 'ਚ ਰਹਿੰਦੇ ਆ ਤੇ ਸਕੂਲ ਉੱਥੋਂ ਦੂਰ ਆ। ਜਿਹੜੇ ਤਾਂ ਨੇੜੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਤੀ ਹੈ। ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਦੀ ਸਿਹਤ ਤੇ ਸਿੱਖਿਆ ਰੁਜ਼ਗਾਰ ਹੈ ਵੀ ਹਰ ਇੱਕ ਬੱਚੇ ਨੂੰ ਸਿੱਖਿਆ ਮਿਲਣੀ ਚਾਹੀਦੀ ਹੈ।
ਸਕੂਲਾਂ ਤੋਂ ਵਾਂਝੇ ਤੇ ਪੜ੍ਹਾਈ ਛੱਡ ਚੁੱਕੇ ਬੱਚਿਆਂ ਨੂੰ ਮੁੜ ਸਕੂਲਾਂ ਤੱਕ ਪਹੁੰਚਾਉਣ ਦੇ ਟੀਚੇ ਨੂੰ ਹਾਸਲ ਕਰਨ ਦੇ ਲਈ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਆਰੰਭੇ ਇੱਕ ਨਵੇਂ ਪ੍ਰੋਜੈਕਟ ਦੀ ਨਵੀਆਂ ਰਾਹਾਂ ਦੀ ਸ਼ੁਰੂਆਤ ਦੇ ਤਹਿਤ ਅੱਜ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸਮੁੱਚੇ ਪ੍ਰੋਜੈਕਟ ਦੀ ਸਫਲਤਾ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਤੇ ਲਾਭਪਾਤਰੀ ਮਹਿਲਾਵਾਂ ਨੂੰ ਵਧਾਈ ਦਿੰਦਿਆਂ ਦੱਸਿਆ ਕਿ ਆਪਣੇ ਨਾਗਰਿਕਾਂ ਨੂੰ ਬਿਹਤਰ ਸਿਹਤ ਤੇ ਸਿੱਖਿਆ ਪ੍ਰਦਾਨ ਕਰਨਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਦੀ ਮੁੱਖ ਤਰਜੀਹ ਹੈ। ਇਸ ਦੇ ਲਈ ਸਰਕਾਰ ਦੇ ਵੱਲੋਂ ਇਹਨਾਂ ਦੋਵਾਂ ਦੇ ਬਿਹਤਰ ਬੁਨਿਆਦੀ ਢਾਂਚੇ ਨੂੰ ਪ੍ਰਫੁੱਲਤ ਕਰਨ ਦੇ ਲਈ ਅਹਿਮ।
ਕਿ ਆਓ ਆਪਾਂ ਲੋਕਾਂ ਨੂੰ ਜਿਹੜਾ ਹੈਗਾ, ਜਿਹੜਾ ਐਜੂਕੇਸ਼ਨ, ਹੈਲਥ ਤੇ ਜਿਹੜਾ ਆਪਣਾ ਰੁਜ਼ਗਾਰ ਹੈ, ਇਹ ਤਿੰਨ ਮੇਨ ਕੰਮ ਹੈਗੇ ਆਪਣੇ। ਜੇ ਇਹਦੇ ਵਿੱਚ ਜਿਹੜਾ ਵੀ ਕੋਈ ਯੋਗਦਾਨ ਪਾਉਣਾ ਚਾਹੁੰਦਾ, ਸੋ ਅਸੀਂ ਉਹਨਾਂ ਦਾ ਸਵਾਗਤ ਵੀ ਕਰਾਂਗੇ, ਉਹਨਾਂ ਦਾ ਧੰਨਵਾਦ ਵੀ ਕਰਾਂਗੇ, ਉਹਨਾਂ ਦੇ ਨਾਲ ਕੋਆਪਰੇਟ।
ਸਰ, ਡਰੱਗ ਦੀ ਗੱਲ ਕੀਤੀ ਹੈ, ਜਿਹੜੇ ਲਾਇਸੈਂਸ ਤੋਂ ਬਿਨਾਂ ਸੈਂਟਰ ਖੁੱਲੇ ਹੋਏ ਨੇ, ਉਹਨਾਂ ਨੂੰ ਬੰਦ ਕਰਵਾਇਆ ਜਾਏਗਾ?
ਨਹੀਂ, ਦੇਖੋ, ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਜੇ ਲਾਇਸੈਂਸ ਤੋਂ ਬਗੈਰ ਇੱਕ ਵੀ ਹੈ, ਮੈਂ ਬੜਾ ਸਟ੍ਰਿਕਟ ਹਾਂ ਜੀ ਇਹਦੇ ਵਿੱਚ। ਪਟਿਆਲੇ ਦੀ ਬਹੁਤ ਸਟ੍ਰਿਕਟਨੈਸ ਹੋਈ ਹੈ। ਕੱਲ੍ਹ ਸਾਡਾ ਇਹਦਾ ਐਪੀ ਸੈਂਟਰ ਇੱਕ ਹੈਗਾ ਜੀ ਰੋਟੀ ਪੁਲ, ਦੂਜਾ ਰੌਂਗਲਾ ਹੈਗਾ। ਕੱਲ੍ਹ ਰੌਂਗਲਾ ਵਾਲੇ ਆਏ ਸੀ ਮੈਨੂੰ ਸਪੈਸ਼ਲੀ ਮਿਲ ਕੇ ਮੇਰਾ ਧੰਨਵਾਦ ਕਰਕੇ ਵੀ ਸਾਡੀ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ 'ਤੇ ਐਕਸ਼ਨ ਹੋ ਰਿਹਾ ਔਰ ਜਿਹੜੇ ਨਸ਼ਾ ਲੈਣ ਵਾਲੇ ਬਿਮਾਰ ਆ ਉਹਨਾਂ ਦਾ ਇਲਾਜ ਹੋ ਰਿਹਾ, ਦੋਨੋਂ ਕੰਮ ਕਰਾਂਗੇ।
ਮੰਤਰੀ ਸਾਹਿਬ, ਹੜ੍ਹਾਂ ਦੀ ਗੱਲ ਕਰੀਏ, ਹੜ੍ਹਾਂ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ ਲੋਕਾਂ ਲਈ?
ਉਹ ਮੈਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਔਰ ਜਿੰਨੇ ਵੀ ਤੁਹਾਡੇ ਪੀਡੀ ਅਥਾਰਟੀਜ਼ ਹੈ ਜਾਂ ਮਿਊਨਿਸਪਲ ਅਥਾਰਟੀਜ਼ ਹੈ, ਇਹਨਾਂ ਦੇ ਨਾਲ ਲਗਾਤਾਰ ਹਰ ਹਫਤੇ ਮੈਂ ਜਿਹੜੇ ਹੈਗੇ ਜਿੱਥੇ ਜਿੱਥੇ ਹੜ੍ਹ ਆਏ ਸੀ ਉਹ ਏਰੀਆ ਨੂੰ ਵਿਜ਼ਿਟ ਕਰ ਰਹੇ ਹਾਂ ਜੀ। ਤੇ ਬੜੀ ਨਦੀ ਦੇ ਉੱਤੇ ਜਿਹੜੇ ਜਿੱਥੋਂ ਜਿੱਥੋਂ ਬਰੀਚ ਹੋਏ ਸੀਗੇ, ਸਾਰੇ ਅਸੀਂ ਪਲੱਗ ਕਰਤੇ ਆ, ਉਹਨਾਂ ਨੂੰ ਸਟਰੈਂਥਨ ਕਰ ਰਹੇ ਹਾਂ ਔਰ ਬੂਟੀ ਕੱਢੀ ਜਾ ਰਹੀ ਹੈ। ਜਿੰਨੇ ਵੀ ਉਹਦੇ 'ਚ ਮਤਲਬ ਕੋਈ ਫਲੱਡਸ ਨਾਲ ਰਿਲੇਟਡ ਇਸ਼ੂ ਸੀਗੇ, ਜੋ ਵੀ ਲੋਕਾਂ ਦੀਆਂ ਜੋ ਉਹਨਾਂ ਦੀਆਂ ਕੰਪਲੇਂਟ ਸੀਗੀਆਂ, ਸਾਰੀਆਂ ਨੂੰ ਰੀਡਰੈਸ ਕਰ ਰਹੇ ਹਾਂ ਅਸੀਂ ਤਾਂ ਕਿ ਮੁੜ ਕੇ ਉਹ ਨੌਬਤ ਨਾ ਆਵੇ। ਔਰ ਇਸ ਤੋਂ ਸਿਵਾਏ ਅਸੀਂ ਲੌਂਗ ਟਰਮ ਪਲੈਨਿੰਗ ਕਰ ਰਹੇ ਹਾਂ, ਜਿਸ ਤਰ੍ਹਾਂ ਅਸੀਂ ਜਿੱਥੇ ਫਲੌਲੀ ਤੋਂ ਹੋਇਆ ਸੀਗਾ, ਮਤਲਬ ਇੱਥੋਂ ਲੈ ਕੇ ਚੰਡੀਗੜ੍ਹ ਤੋਂ ਲੈ ਕੇ ਇੱਥੇ ਤੱਕ ਜਿਹੜੀ ਪਟਿਆਲਾ ਕੀ ਰਾਹ, ਉਹਦੇ ਨਾਲ ਬਹੁਤ ਸਾਰੇ ਅਸੀਂ ਜਿਹੜੇ ਹੈਗੇ ਆ ਉਹ ਛੋਟੇ ਛੋਟੇ ਲੇਕ ਕ੍ਰੀਏਟ ਕਰਾਂਗੇ। ਇੱਕ ਦੋ ਜਗ੍ਹਾ 'ਤੇ ਸਾਨੂੰ ਪਤਾ ਲੱਗਾ ਕਿ ਪੰਚਾਇਤ ਦੀ ਜ਼ਮੀਨ ਹੈਗੀ, ਉੱਥੇ ਵੱਡੇ ਲੇਕ ਕ੍ਰੀਏਟ ਕਰਾਂਗੇ ਤਾਂ ਕਿ ਜੇ ਪਾਣੀ ਜਦੋਂ ਜ਼ਿਆਦਾ ਆਵੇ ਉਹਨੂੰ ਸਟੋਰ ਕਰ ਲਈਏ। ਸਬਸੋਇਲ ਜਿਹੜਾ ਸਾਡਾ ਟੇਬਲ ਹੈ ਉਹ ਰੀਚਾਰਜ ਹੋਏਗਾ, ਵਾਟਰ ਟੇਬਲ, ਪਲੱਸ ਉਹਦੇ ਨਾਲ ਹੜ੍ਹ ਨਹੀਂ ਆਉਣਗੇ ਔਰ ਉਹਨੂੰ ਅਸੀਂ ਲਿਫਟ ਇਰੀਗੇਟ ਕਰਕੇ ਉਹਨੂੰ ਐਗਰੀਕਲਚਰ ਵਾਸਤੇ ਯੂਜ਼ ਕਰਾਂਗੇ, ਜ਼ਮੀਨ 'ਚੋਂ ਪਾਣੀ ਨਹੀਂ ਕੱਢਾਂਗੇ।